ਸਾਥੀਓ, ਗੁਰਬਾਣੀ ਦੀਆਂ ਇਹ ਤੁਕਾਂ, ਕੁਦਰਤ ਕਵਨ ਕਹਾ ਵਿਚਾਰ, ਵਾਰਿਆ ਨਾ ਜਾਵਾਂ ਏਕ ਬਾਰ, ਜੋ ਤੁਧ ਭਾਵੇ ਸਾਈਂ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਕੁਦਰਤ ਦਾ ਕਹਿਰ, ਜਦੋਂ ਇਨਸਾਨ ਕੁਦਰਤ ਦੇ ਨਾਲ ਖਿਲਵਾੜ ਕਰਦਾ ਹੈ ਤਾਂ ਫਿਰ ਕੁਦਰਤ ਆਪਣਾ ਰੰਗ ਦਿਖਾਉਂਦੀ ਹੈ। ਇਸ ਵੇਲੇ ਪੰਜਾਬ ਦੇ ਅੰਦਰ ਜਿਹੋ ਜਿਹੇ ਹਾਲਾਤ ਬਣੇ ਹਨ, ਹਰ ਪਾਸੇ ਪਾਣੀ ਹੀ ਪਾਣੀ, ਪਾਣੀ ਹੀ ਪਾਣੀ। ਚਾਹੇ ਰਾਵੀ ਦਰਿਆ, ਸਤਲੁਜ ਦਰਿਆ, ਚਾਹੇ ਬਿਆਸ ਦਰਿਆ, ਸਾਰੇ ਇਸ ਵੇਲੇ ਚੜ੍ਹੇ ਹੋਏ ਹਨ। ਭਾਖੜਾ ਡੈਮ, ਪੌਂਗ ਡੈਮ ਔਰ ਸਾਰੇ ਹੀ ਪਾਣੀ ਨਾਲ ਲੱਪਾ ਲੱਪ ਹੋਏ ਪਏ ਨੇ। ਔਰ ਇਸ ਵੇਲੇ ਪਾਣੀ ਵੀ ਸਾਰੇ ਡੈਮਾਂ ਦੇ ਵਿੱਚੋਂ ਥੋੜ੍ਹਾ ਥੋੜ੍ਹਾ ਕਰਕੇ ਛੱਡਿਆ ਜਾ ਰਿਹਾ ਹੈ। ਹਾਲਾਤ ਔਰ ਪ੍ਰਸਥਿਤੀਆਂ ਪਰਿਸਥਿਤੀਆਂ ਦਿਨ ਪ੍ਰਤੀ ਦਿਨ ਖਰਾਬ ਹੋ ਰਹੀਆਂ ਹਨ। ਸ਼ਹਿਰਾਂ ਦੇ ਅੰਦਰ, ਤਰਨ ਤਾਰਨ ਦੇ ਵਿੱਚ, ਪਿੰਡਾਂ ਦੇ ਵਿੱਚ ਕਿਸਾਨਾਂ ਦੀਆਂ ਜ਼ਮੀਨਾਂ ਹੀ ਬਰਬਾਦ ਹੋ ਗਈਆਂ, ਉਹਨਾਂ ਦੀਆਂ ਫਸਲਾਂ ਹੀ ਤਬਾਹ ਹੋ ਗਈਆਂ, ਪਸ਼ੂਆਂ ਨੂੰ ਚਾਰਾ ਨਹੀਂ ਮਿਲ ਰਿਹਾ, ਪਸ਼ੂ ਪਾਣੀ 'ਚ ਰੁੜੀ ਜਾ ਰਹੇ, ਇਨਸਾਨ ਪਾਣੀ ਦੇ ਵਿੱਚ ਰੁੜੀ ਜਾ ਰਹੇ ਆ। ਔਰ ਇੱਥੇ ਤੱਕ ਕਿ ਲੋਕਾਂ ਦੇ ਘਰ ਵੀ ਥੱਲੇ ਡਿੱਗ ਰਹੇ ਆ, ਘਰ ਦੇ ਥੱਲੇ ਜੀਅ ਵੀ ਆ ਰਹੇ ਆ, ਉਹ ਵੀ ਵਿਚਾਰੇ ਮੌਤ ਦਾ ਸ਼ਿਕਾਰ ਹੋ ਰਹੇ ਆ। ਇਹ ਇਕੱਲਾ ਤਰਨ ਤਾਰਨ ਨਹੀਂ, ਸੁਲਤਾਨਪੁਰ ਲੋਧੀ, ਹੁਸ਼ਿਆਰਪੁਰ, ਪਠਾਨਕੋਟ, ਇੱਦਾਂ ਦੇ ਕਈ ਜਿਹੜੇ ਜ਼ਿਲ੍ਹੇ ਆ ਜਿਨ੍ਹਾਂ ਦੇ ਵਿੱਚ ਇੱਦਾਂ ਦੇ ਹਾਲਾਤ ਔਰ ਪਰਿਸਥਿਤੀਆਂ ਬਣੀਆਂ। ਇਹ ਵੀ ਛੱਡੋ, ਇਸ ਤੋਂ ਉੱਪਰ ਦੇਖੋ ਜਿਹੜੇ ਟੋਲ ਪਲਾਜ਼ਾ ਆ ਔਰ ਜਿਹੜੇ ਮੇਨ ਪੁਲ ਬਣੇ ਆ, ਉਹਨਾਂ ਪੁਲਾਂ ਦੇ ਉੱਤੇ ਪਾਣੀ ਚਾਰ ਚਾਰ, ਤਿੰਨ ਤਿੰਨ, ਚਾਰ ਚਾਰ ਫੁੱਟ ਪਾਣੀ ਜਿਹੜਾ ਆ ਉਹ ਖੜ੍ਹਾ ਆ। ਔਰ ਪਾਣੀ ਦਾ ਕੋਈ ਵੀ ਸੋਲਿਊਸ਼ਨ ਨਹੀਂ ਆ ਵੀ ਪੁਲਾਂ ਦੇ ਉੱਤੇ ਜਿਹੜਾ ਪਾਣੀ ਖੜ੍ਹਾ ਆ ਉਹਨੂੰ ਅਸੀਂ ਹਾਰਵੈਸਟ ਲਗਾ ਕੇ ਜਿਹੜਾ ਬਰਸਾਤ ਦਾ ਪਾਣੀ ਆਵੇ ਉਹ ਜ਼ਮੀਨ ਦੇ ਵਿੱਚ ਜਾਵੇ, ਉਹਦਾ ਵੀ ਕੋਈ ਮਤਲਬ ਕਿ ਇਹਨਾਂ ਨੇ ਪੁਆਇੰਟ ਨਹੀਂ ਰੱਖਿਆ, ਕੋਈ ਰੀਚ ਪੁਆਇੰਟ ਨਹੀਂ ਰੱਖਿਆ। ਇਸੇ ਤੁਸੀਂ ਇਸੇ ਤਰ੍ਹਾਂ ਤੁਸੀਂ ਦੇਖੋ ਕਿ ਜਿਹੜੀਆਂ ਰੇਲਵੇ ਲਾਈਨਾਂ ਆ, ਉਹਨਾਂ ਰੇਲਵੇ ਲਾਈਨਾਂ ਦੇ ਵਿੱਚ ਪਾਣੀ ਜਿਹੜਾ ਆ ਉਹ ਤਿੰਨ ਤਿੰਨ ਫੁੱਟ ਪਾਣੀ ਖੜ੍ਹਾ ਆ। ਕਿਹੋ ਜਿਹੀਆਂ ਪਰਿਸਥਿਤੀਆਂ ਹੋ ਗਈਆਂ, ਲੋਕ ਪਾਣੀ ਦੇ ਵਿੱਚ ਡੁੱਬ ਰਹੇ ਆ, ਹੜ੍ਹਾਂ ਦੇ ਵਿੱਚ ਡੁੱਬ ਰਹੇ ਆ, ਲੋਕ ਬੁਰੀ ਤਰ੍ਹਾਂ ਬੇਹਾਲ ਹੈ। ਔਰ ਮੈਂ ਤਾਂ ਇਹ ਕਹੂੰਗਾ ਕਿ ਕੁਦਰਤ ਦੀ ਮਾਰ ਤਾਂ ਜੋ ਸਾਡੀ ਸਾਨੂੰ ਪੈ ਰਹੀ ਆ ਉਹ ਪੈ ਹੀ ਰਹੀ ਆ, ਪਰ ਸ਼ਹਿਰਾਂ ਦੇ ਹਾਲਾਤ ਵੀ ਇੰਨੇ ਵਧੀਆ ਨਹੀਂ। ਸ਼ਹਿਰਾਂ ਦੇ ਵਿੱਚ ਚਾਹੇ ਡੀ ਸੀ ਆਫਿਸ ਹੈ, ਮੇਅਰ ਸਾਹਿਬ ਦਾ ਆਫਿਸ ਹੈ, ਚਾਹੇ ਮਿਊਨਸੀਪਲ ਕਾਰਪੋਰੇਸ਼ਨ ਦਾ ਆਫਿਸ ਹੈ, ਜਾਂ ਹੋਰ ਸਰਕਾਰੀ ਅਦਾਰੇ ਆ ਜਾਂ ਪ੍ਰਾਈਵੇਟ ਅਦਾਰੇ ਆ, ਇੱਥੇ ਤੱਕ ਕਿ ਜਿਹੜੇ ਮੁਹੱਲਿਆਂ ਦੇ ਮੁਹੱਲੇ ਆ, ਉਹਨਾਂ ਦੀਆਂ ਗਲੀਆਂ ਆ, ਉਹ ਸਾਰੀਆਂ ਡੁੱਬੀਆਂ ਪਈਆਂ ਪਾਣੀ ਦੇ ਨਾਲ। ਕੋਈ ਪ੍ਰੋਪਰ ਸੀਵਰੇਜ ਦੀ ਸਫਾਈ ਨਹੀਂ, ਕੋਈ ਸਟਾਰਮ ਸੀਵਰ ਪਾਣੀ ਨਹੀਂ ਚੱਕ ਰਹੇ, ਕੋਈ ਸ਼ਹਿਰ ਦੇ ਲਈ ਕੋਈ ਜ਼ਬਰਦਸਤ ਤਰੀਕੇ ਦੇ ਨਾਲ ਕੋਈ ਪਲੈਨਿੰਗ ਨਹੀਂ ਹੈ, ਜਿਹਦੇ ਕਰਕੇ ਸ਼ਹਿਰ ਵਾਸੀ ਵੀ ਇਸ ਵੇਲੇ ਦੁਖੀ ਹੈ। ਗਰੀਬਾਂ ਦੇ ਘਰ ਜਿਹੜੇ ਬਾਲਿਆਂ ਦੀਆਂ ਛੱਤਾਂ ਆ, ਜਿਨ੍ਹਾਂ ਦੇ ਘਰ ਲੈਂਟਰ ਨਾ ਪਏ ਆ, ਉਹ ਵੀ ਪਾਣੀ ਦੇ ਨਾਲ ਚੋ ਰਹੇ ਆ। ਔਰ ਪੂਰੀ ਤਰ੍ਹਾਂ ਲੋਕਾਂ ਦੀ ਹਾਲਤ ਇੰਨੀ ਮਾੜੀ ਹੋ ਰਹੀ ਹੈ, ਲੋਕ ਰੋ ਰਹੇ ਆ, ਪਿੱਟ ਰਹੇ ਆ, ਉਹਨਾਂ ਦੀ ਕੋਈ ਆਵਾਜ਼ ਨਹੀਂ ਸੁਣੀ ਜਾ ਰਹੀ, ਕੋਈ ਉਹਨਾਂ ਦੇ ਘਰਾਂ ਦੇ ਵਿੱਚ ਮੌਕਾ ਨਹੀਂ ਦੇਖਣ ਆ ਰਿਹਾ। ਬਾਅਦ ਚੋਂ ਸਰਕਾਰਾਂ ਕਹਿੰਦੀਆਂ ਕਿ ਅਸੀਂ ਪਿੰਡਾਂ ਦੇ ਵਿੱਚ ਜਾਵਾਂਗੇ, ਅਸੀਂ ਜ਼ਮੀਨਾਂ ਦੀਆਂ ਗਿਰਦਾਵਰੀਆਂ ਕਰਾਂਗੇ, ਫਿਰ ਅਸੀਂ ਦੇਵਾਂਗੇ ਇਹਨਾਂ ਦਾ ਬਣਦਾ ਅਧਿਕਾਰ। ਉਹ ਜਦੋਂ ਉੱਥੇ ਹਾਲਾਤ ਹੀ ਇੰਨੇ ਖਰਾਬ ਹੋ ਗਏ, ਪਿੰਡਾਂ ਦੇ ਪਿੰਡ ਡੁੱਬ ਗਏ। ਤੁਸੀਂ ਜੇਕਰ ਮਦਦ ਕਰਨੀ ਆ ਤਾਂ ਪਿੰਡਾਂ ਦੇ ਲਈ ਹੀ ਤੁਸੀਂ ਕਹਿ ਦਿਓ ਵੀ ਅਸੀਂ ਇਸ ਪਿੰਡ ਨੂੰ ਦੋ ਸੌ ਕਰੋੜ ਦਿੱਤਾ, ਇਹਨੂੰ ਪੰਜ ਸੌ ਕਰੋੜ ਦਿੱਤਾ। ਜਿੱਦਾਂ ਦੀ ਉਹਨਾਂ ਦੀ ਹਾਲਤ ਹੈ, ਪਿੰਡਾਂ ਦੇ ਪਿੰਡ ਰੁੜ ਰਹੇ ਆ, ਜਾਨਵਰ ਮਰ ਰਹੇ ਆ। ਤੁਸੀਂ ਤਾਂ ਕਹਿੰਦੇ ਸੀਗੇ ਅਸੀਂ ਮੁਰਗੀ ਦੇ ਮਰੀ ਦੇ ਪੈਸੇ ਦੇਵਾਂਗੇ, ਅਸੀਂ ਬੱਕਰੀਆਂ ਦੇ ਮਰੀ ਦੇ ਪੈਸੇ ਦੇਵਾਂਗੇ, ਅਸੀਂ ਹੋਰ ਵੀ ਪਤਾ ਨਹੀਂ ਕਿਹੜੇ ਕਿਹੜੇ ਪੈਸੇ ਦੇਵਾਂਗੇ। ਅੱਜ ਤੁਸੀਂ ਕਿਤੇ ਨਜ਼ਰ ਹੀ ਨਹੀਂ ਆ ਰਹੇ ਹੋ, ਨਾ ਤੁਹਾਡਾ ਕੋਈ ਹਵਾਈ ਦੌਰਾ, ਕੁਝ ਵੀ। ਤੁਹਾਡੇ ਹਾਲਾਤ ਜਿਹੜੇ ਆ, ਤੁਸੀਂ ਪਤਾ ਨਹੀਂ ਕਿੱਧਰਲੇ ਪਾਸੇ ਤੁਸੀਂ ਗਏ ਆ। ਪੰਜਾਬ ਛੱਡ ਕੇ ਤਾਮਿਲਨਾਡੂ 'ਚ ਘੁੰਮ ਰਹੇ ਆ, ਚੇਨਈ 'ਚ ਘੁੰਮ ਰਹੇ ਆ। ਪੰਜਾਬ ਦੇ ਹਾਲਾਤਾਂ ਨੂੰ ਕੋਈ ਦੇਖ ਨਹੀਂ ਰਿਹਾ, ਨਾ ਕੋਈ ਮਿਨਿਸਟਰ ਦੇਖ ਰਿਹਾ, ਨਾ ਕੋਈ ਹੋਰ ਜਿਹੜੇ ਥੱਲੇ ਵਾਲੇ ਐਮ ਐਲ ਏ ਆ ਉਹ ਦੇਖ ਰਹੇ ਆ। ਇਸ ਕਰਕੇ ਹੁਣ ਤਾਂ ਰੱਬ ਦੇ ਅੱਗੇ, ਕੁਦਰਤ ਦੇ ਅੱਗੇ ਹੱਥ ਜੋੜ ਕੇ ਬੇਨਤੀ ਆ, ਮਾਲਕਾ ਹੁਣ ਰਹਿਮ ਕਰ, ਗਰੀਬਾਂ ਤੇ ਰਹਿਮ ਕਰ, ਗਰੀਬਾਂ ਤੇ ਮਿਹਰ ਕਰ। ਗਰੀਬਾਂ ਦਾ ਮਾਲਿਕ ਤੂੰ ਹੀ ਹੈ, ਗਰੀਬਾਂ ਦਾ ਮਾਲਿਕ ਤੂੰ ਹੀ ਹੈ, ਤੂੰ ਗਰੀਬਾਂ ਤੇ ਮਿਹਰ ਕਰ। ਇਹਨਾਂ ਸਰਕਾਰਾਂ ਨੇ ਤਾਂ ਕਿਸੇ ਦੇ ਝੋਲੀ ਦੇ ਵਿੱਚ ਕੋਈ ਖੈਰ ਨਹੀਂ ਪਾਣੀ, ਕਿਉਂਕਿ ਇਹ ਮੌਜ ਮਸਤੀ ਕਰਨ ਆਉਂਦੇ ਆ। ਇਹਨਾਂ ਨੇ ਪੰਜ ਸਾਲ ਆਪਣੀ ਮੌਜ ਮਸਤੀ ਕਰਨੀ ਹੈ, ਫਿਰ ਚਲੇ ਜਾਣਾ ਹੈ। ਪਰਮਾਤਮਾ ਤੇਰੇ ਹੱਥ ਹੀ ਸਭ ਦੀ ਡੋਰ ਹੈ, ਤੂੰ ਹੀ ਸਭ ਦਾ ਬੇੜਾ ਬੰਨੇ ਲਾ, ਗਰੀਬਾਂ ਤੇ ਵੀ ਰਹਿਮ ਕਰ, ਸਾਰਿਆਂ ਤੇ ਮਿਹਰ ਕਰ, ਦਇਆ ਕਰ, ਇਹਨਾਂ ਨੂੰ ਉਜੜਨ ਤੋਂ ਬਚਾ, ਗਰੀਬਾਂ ਤੇ ਮਿਹਰ ਕਰ।